ਸਾਥੀਓ, ਆ ਵੀਰ ਹੋਣੀ ਸਾਡੇ ਨਾਲ ਦੇ ਹਲਕੇ ਬੰਗਿਆਂ ਤੋਂ ਆਏ ਆ। ਭਾਈ ਜੀ, ਤੁਸੀਂ ਇੱਥੇ ਪਹੁੰਚੇ ਹੋ, ਤੁਹਾਡਾ ਬੇਟਾ ਤੁਹਾਨੂੰ ਲੈ ਕੇ ਆਇਆ। ਮੈਂ ਚਾਹੁੰਦਾ ਜਿਹੜੀ ਛੋਟੀ ਜਿਹੀ ਕਹਾਣੀ ਇੱਕ ਵਾਰੀ ਸਾਂਝੀ ਕਰੋ।
ਹਾਂਜੀ ਭਾਜੀ। ਇਹ ਭਾਜੀ ਸਵੇਰੇ, ਮੇਰਾ ਨਾਂ ਕੁਲਦੀਪ ਸਿੰਘ ਹੈ ਜੀ, ਬੰਗਿਆਂ ਤੋਂ ਆ ਮੈਂ, ਤੇ ਇਹ ਮੇਰਾ ਬੇਟਾ ਆ ਪ੍ਰਭਰਾਜ ਸਿੰਘ।
ਤੁਹਾਡਾ ਨਾਮ? ਬੰਗਿਆਂ ਤੋਂ ਜੀ। ਜੀ,
ਅਸੀਂ ਮੇਰਾ ਟ੍ਰੀਟਮੈਂਟ ਚੱਲਦਾ ਤੇ ਪੀਜੀਆਈ ਤੋਂ, ਮੈਂ ਅੱਜ ਜਾਣਾ ਸੀ। ਇਹ ਬੇਟੇ ਮੇਰੇ ਨੇ ਸਕੂਲੋਂ ਛੁੱਟੀ ਕੀਤੀ ਤੇ ਸਵੇਰੇ ਪੰਜ ਵਜੇ ਉੱਠ ਕੇ ਮੈਨੂੰ ਉਠਾਲਣ ਆਇਆ ਤਿਆਰ ਹੋ ਕੇ, ਕਹਿੰਦਾ ਪਾਪਾ ਆਪਾਂ ਚੰਡੀਗੜ੍ਹ ਮੈਂ ਜਾਣਾ ਤੁਹਾਡੇ ਨਾਲ। ਮੈਂ ਕਿਹਾ ਯਾਰ ਤੂੰ ਉੱਥੇ ਜਾ ਕੇ ਕੀ ਕਰੂੰਗਾ? ਇਹਨੇ ਇੱਕੋ ਗੱਲ ਕਹੀ, ਕਹਿੰਦਾ ਪਾਪਾ ਚਿੜੀ ਵਾਲੀ ਕਹਾਣੀ ਸੁਣੀ ਆ? ਵੇ ਉਹ ਚਿੜੀ ਵਾਲੀ ਗੱਲ ਤਾਂ ਸਾਰਿਆਂ ਨੇ ਸੁਣੀ ਆ ਵੀ ਕਹਾਣੀ ਨਾ।
ਮਤਲਬ ਸਹਿਯੋਗ ਪਾਉਣਾ ਹੈ।
ਕਹਿੰਦਾ ਆਪਾਂ ਸਹਿਯੋਗ ਪਾਉਣਾ ਪਾਪਾ, ਹੋਰ ਕੁਛ ਨਹੀਂ। ਬਸ ਆਹੀ ਗੱਲ ਕਰਕੇ ਮਾੜਾ ਦਿਲ ਹੀ ਆ, ਮੈਂ ਕਿਹਾ ਯਾਰ ਜ਼ਰੂਰ ਜਾਣਾ।
ਆ ਸਾਰੀਆਂ ਬੂੰਦਾਂ ਹੀ ਆ ਨਾ, ਸਾਰੀਆਂ ਚਿੜੀਆਂ ਹੀ ਆ।
ਹਾਂ ਬੇ ਭਾਜੀ ਸਾਡੇ ਬਲੱਡ 'ਚ ਹੀ ਆ ਇਹ, ਸਾਡੇ ਬਲੱਡ 'ਚ ਹੀ ਆ ਪੰਜਾਬੀਆਂ ਦੇ। ਸਾਨੂੰ ਸਿੱਖਣਾ ਨਹੀਂ ਪੈਂਦਾ ਨਾ ਸਾਰੇ ਸਿੱਖਣ ਅਸੀਂ ਕਿਸਣਾ, ਇਹ ਸਾਡੇ ਬੱਚਿਆਂ ਦੇ ਬਲੱਡ 'ਚ ਹੀ ਆ ਭਾਜੀ। ਅਸੀਂ ਸਾਰੇ ਇਹੀ ਕਰਦੇ ਆਏ ਆ ਕਿ ਚਲੋ ਪੰਜਾਬ ਜਿਹੜਾ ਸਾਡਾ ਨਾ ਹੁਣ ਹੌਲੀ ਹੌਲੀ ਉੱਠ ਰਿਹਾ, ਜਿੱਦਾਂ ਭਾਜੀ ਦੇਖਦੇ ਆ ਨਾ ਰੋਜ਼ ਦੇਖ ਲਿਆ ਆਪਾਂ ਪੰਜਾਬੀਆਂ ਦਾ, ਬਹੁਤ ਖੁਸ਼ੀ ਹੁੰਦੀ ਦੇਖ ਕੇ ਵੀ ਸਾਡੇ।
ਅੱਛਾ, ਕਿਸਾਨੀ ਅੰਦੋਲਨ ਬਾਅਦ ਲੋਕ ਕਹਿੰਦੇ ਕਿ ਸ਼ਾਇਦ ਰੋਹ ਖਤਮ ਹੋ ਗਿਆ।
ਹਾਂ ਹਾਂ ਨਹੀਂ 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 ਭਾਜੀ, ਹੁਣ ਲੋਕਾਂ ਨੂੰ ਭਾਜੀ ਸਾਡੇ ਪੰਜਾਬ ਦੇ ਲੋਕ ਬੜੇ ਅਵੇਅਰ ਹੋ ਗਏ ਭਾਜੀ, ਜਾਗ ਗਏ ਹੁਣ ਦੁਨੀਆ, ਲੋਕੀ ਜਾਗ ਰਹੇ, ਬਹੁਤ ਵਧੀਆ ਲੱਗ ਰਿਹਾ। ਅੱਜ ਤਾਂ ਮੈਂ ਵੀ ਦੇਖ ਕੇ ਮੈਨੂੰ ਅੱਜ ਬੜਾ ਵਧੀਆ ਲੱਗਦਾ ਵੀ ਸਾਡਾ ਪੰਜਾਬ ਫਿਰ ਤੋਂ ਨੌਜਵਾਨ ਖੜੇ ਹੋ ਰਹੇ।
ਇਹ ਤੁਹਾਡੇ ਪੁੱਤ ਦੇ ਵਾਂਗ ਸਭ ਚਿੜੀਆਂ ਹੀ ਹੈ ਨਾ ਜੀ, ਕਿਉਂ ਜੀ?
ਬਿਲਕੁਲ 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 ਭਾਜੀ।
ਜੇ ਪਾਣੀ ਦੀ ਬੂੰਦ ਲੈ ਕੇ ਆਉਂਦੇ।
ਆਹ ਭਾਜੀ ਮੈਨੂੰ ਮੇਰੇ ਮੇਰੇ ਬੇਟੇ ਨੇ ਜੋ ਗੱਲ ਕਹੀ ਨਾ ਭਾਜੀ, ਇਹਦੇ ਕਰਕੇ ਮੈਨੂੰ ਸਪੈਸ਼ਲ ਆਉਣਾ ਪਿਆ। ਨਹੀਂ ਯਾਰ ਆਪਾਂ ਜਾਣਾ ਜ਼ਰੂਰ ਆ, ਚਲੋ ਕੋਈ ਗੱਲ ਨਹੀਂ ਬਈ ਜੇ ਹਿੱਸਾ ਮਾੜਾ ਜਿਹਾ ਵੀ ਪੈ ਜਾਵੇ ਸਾਡਾ, ਕੋਈ ਗੱਲ ਨਹੀਂ, ਅਸੀਂ ਪਾ ਕੇ ਆਵਾਂਗੇ ਜ਼ਰੂਰ।
ਪੁੱਤ ਪ੍ਰਭਜੀਤ ਸਿੰਘ, ਅੱਛਾ
ਪ੍ਰਭਰਾਜ ਸਿੰਘ।
ਪ੍ਰਭਰਾਜ ਸਿੰਘ।
ਪ੍ਰਭਰਾਜ ਸਿੰਘ। ਅੱਛਾ, ਪ੍ਰਭ ਨੇ ਹੀ ਰਾਜ ਕਰਾਉਣਾ, ਪਰ ਜੇ ਨੀਤਾਂ ਸੱਚੀਆਂ ਹੋਣਗੀਆਂ।
ਹਾਂ ਪ੍ਰਭ ਸੱਚੀਆਂ ਹੋਣੇ ਭਾਜੀ।
ਅੱਛਾ ਪੁੱਤ, ਕਿਵੇਂ ਵਿਚਾਰ ਆਇਆ, ਕੀ ਗੱਲ ਸੁਣੀ ਸੀ, ਨੈੱਟ ਤੋਂ ਗੱਲ ਸੁਣੀ ਸੀ ਜਾਂ ਕਿੱਥੋਂ ਗੱਲ ਸੁਣੀ ਸੀ?
ਬਸ ਉੱਤੇ ਮੋਦੀ ਲੈਣਾ ਚਾਹੁੰਦਾ ਕਾਲਜ ਮੋਬਾਇਲ ਤੋਂ ਦੇਖ ਕੇ।
ਇਹ ਕਹਿੰਦਾ ਵੀ ਇਹ ਮੋਬਾਈਲ ਦੇਖਦਾ ਸੀ ਭਾਜੀ, ਇਹ ਵੀਡੀਓ ਦੇਖਦਾ ਰਹਿੰਦਾ ਤੇ ਉਹ ਆਪਣਾ ਫੋਨ ਹੈਗਾ ਆ, ਤੇ ਇਹ ਕੱਲ ਵੀਡੀਓ ਦੇਖਦਾ ਰਹਿੰਦਾ। ਕੱਲ ਮੇਰੇ ਨਾਲ ਗੱਲ ਕਰਦਾ ਸੀ, ਮੈਂ ਬੜਾ ਸੀਰੀਅਸ ਨਹੀਂ ਲਿਆ, ਇਹਦਾ ਫੋਨ ਹੀ ਆ ਇਹ, ਤੇ ਮੈਂ ਬੜਾ ਸੀਰੀਅਸ ਨਹੀਂ ਲਿਆ। ਮੈਂ ਕਿਹਾ ਯਾਰ ਚੱਲ ਬੱਚੇ ਨੂੰ ਕੀ ਲੈ ਕੇ ਜਾਣਾ ਵੀ ਉੱਥੇ ਸਾਨੂੰ ਪਤਾ ਹੀ ਆ ਕੀ ਹੋ ਜਾਂਦਾ ਵੀ ਐਵੇਂ ਖੱਪ ਰੌਲਾ ਪਊਗਾ ਜ਼ਿਆਦਾ। ਤੇ ਇਹ ਸਵੇਰੇ ਉੱਠੇ ਪੰਜ ਵਜੇ ਮੈਨੂੰ ਆ ਗਿਆ ਠਾਲਣ, ਕਹਿੰਦਾ ਪਾਪਾ ਤਿਆਰ ਹੋਵੋ ਆਪਾਂ ਜਾਣਾ ਚੰਡੀਗੜ੍ਹ ਨੂੰ। ਮੈਂ ਕਿਹਾ ਤੂੰ ਯਾਰ ਉੱਥੇ ਕੀ ਕਰੂੰਗਾ? ਕਹਿੰਦਾ ਚਿੜੀ ਵਾਲੀ ਗੱਲ ਸੁਣਾ, ਕਹਾਣੀ ਸੁਣੀ ਨਾ, ਕਹਿੰਦਾ ਆਪਾਂ ਅੱਗ ਬੁਝਾਉਣ ਵਾਲੇ ਚ ਆਵਾਂਗੇ, ਅੱਗ ਲਾਉਣ ਵਾਲੇ ਚ ਨਾ ਆਵਾਂਗੇ।
ਅੱਛਾ ਦੇਖੋ ਕਿੰਨੀ ਚੰਗੀ ਗੱਲ ਹੈ, ਕਹਿੰਦੇ ਕਿ ਮੇਰੇ ਪੁੱਤਰ ਕੋਲ ਆਪਣਾ ਫੋਨ ਹੈ, ਪਰ ਇੰਸਟਾਗ੍ਰਾਮ ਤੇ ਕੱਲੀਆਂ ਰੀਲਾਂ ਨਹੀਂ ਦੇਖਦਾ, ਪੰਜਾਬ ਪ੍ਰਤੀ ਚਿੰਤਤ ਹੈ।
ਹਾਂਜੀ ਰੀਲਾਂ ਨਹੀਂ ਦੇਖਦਾ ਭਾਜੀ। ਹਾਂ ਚਿੰਤਤ ਆ ਬਿਲਕੁਲ ਭਾਜੀ। ਸਾਡੀ ਪੀੜ੍ਹੀ ਭਾਜੀ ਗਾਂਹ ਇਹਨਾਂ ਨੇ ਦੇਖਣਾ ਪੰਜਾਬ ਨੂੰ, ਇਹਨਾਂ ਨੇ ਸਾਂਭਣਾ ਨਾ।
ਸਾਹਮਣੇ ਹੈ।
ਬਹੁਤ ਮੈਨੂੰ ਆਪ ਨੂੰ ਬੜੇ ਮਾਣ ਵਾਲੀ ਗੱਲ ਹੋਈ ਵੀ ਯਾਰ ਮੇਰਾ ਬੇਟੇ ਦੀ ਸੋਚ ਬਹੁਤ ਵਧੀਆ ਹੈ। ਮੈਂ ਕਹਿੰਦਾ ਵਧੀਆ ਗੱਲ ਆ।
ਦੇਖੋ ਗੁਰੂ ਦੀ ਬਖਸ਼ਿਸ਼ ਹੈ ਨਾ, ਸਿੱਖੀ ਸਰੂਪ ਚ ਹੈ, ਮਹਾਰਾਜ ਦੀ ਬਖਸ਼ਿਸ਼ ਹੈ।
ਹਾਂ ਬਲ ਭਾਜੀ ਮੈਂ ਸਾਇਆ ਮੇਰੇ ਚਲੋ ਜਿੱਦਾਂ ਮਰਜ਼ੀ ਭਾਜੀ, ਮੁੰਡਾ ਦਮਾਲਾ ਪੱਗ ਆਪ ਕਦੇ ਸਿੱਖੀ ਨਹੀਂ ਇਹ ਮੁੰਡੇ ਨੇ, ਕੁਛ ਨਹੀਂ ਕੀਤਾ। ਆ ਤੁਹਾਨੂੰ ਦੇਖ ਕੇ ਹੁਣ ਫੇਰ ਕਹਿੰਦਾ ਭਾਜੀ ਉਹ ਕਹਿੰਦਾ ਪਾਪਾ ਉਹਦੇ ਖੜੇ ਦੇਖੋ। ਮੈਂ ਕਿਹਾ ਯਾਰ ਕੌਣ ਆ? ਕਹਿੰਦਾ ਪਾਪਾ ਉਹੀ ਪੀਵੀ ਬੱਤੀ। ਮੈਂ ਕਿਹਾ ਆਹੋ ਉਹੀ ਆ। ਮੈਂ ਕਿਹਾ ਮਿਲ ਕੇ ਤੁਹਾਡੇ ਕੋਲ ਸਪੈਸ਼ਲ ਚੱਲ ਕੇ ਆਏ।
ਅੱਛਾ ਬੇਟੇ, ਹੁਣ ਤੁਹਾਡੇ ਪਾਪਾ ਨੂੰ ਤਾਂ ਤੁਹਾਡੇ ਤੇ ਮਾਣ ਹੈ, ਸਾਨੂੰ ਵੀ ਮਾਣ ਹੈ, ਸਾਡਾ ਭਤੀਜਾ ਲਾਲਾ ਤੂੰ।
ਹਾਂ ਬਿਲਕੁਲ।
ਤੇ ਹੁਣ ਸੁਨੇਹਾ ਲੈ ਕੇ ਕੀ ਜਾਣਾ ਆਪਣੇ ਜਿਹੜੇ ਸੰਗੀ ਸਾਥੀ ਹੈ ਉਹਨਾਂ ਨੂੰ ਜਾ ਕੇ ਆਹ ਦ੍ਰਿਸ਼ ਕਿਵੇਂ ਸਮਝਾਉਣਾ, ਕੀ ਦੱਸਣਾ ਜਾ ਕੇ?
ਇੱਥੇ ਆਓ ਜ਼ਿਆਦਾ ਜ਼ਿਆਦਾ ਜਾਣੇ।
ਹਾਂ ਜ਼ਿਆਦਾ ਤੋਂ ਜ਼ਿਆਦਾ ਇੱਥੇ ਆਓ, ਕਹਿੰਦਾ ਬਈ ਪੰਜਾਬ ਪੰਜਾਬ 'ਚ।
ਇਹ ਛੱਡਣਾ ਨਹੀਂ ਪੰਜਾਬ ਕੋਲ ਰੱਖਣਾ।
ਹਾਂ
ਅੱਛਾ, ਉਹ ਇਹ ਗੱਲ ਜ਼ਰੂਰ ਜਾ ਕੇ ਕਹੂੰਗੇ ਕਿ ਖਿੜਿਆ ਫੁੱਲ ਗੁਲਾਬ ਦਾ ਤੇ ਚੰਡੀਗੜ੍ਹ।
ਪੰਜਾਬ
ਪੰਜਾਬ ਦਾ।
ਹਾਂ,
ਭਾਜੀ ਸਾਡੇ ਸਾਡੇ ਨਾ ਮੰਨ ਲਓ ਬੱਚਿਆਂ ਨੂੰ ਜਾਂ ਬਜ਼ੁਰਗਾਂ ਨੂੰ ਕੁਛ ਪਤਾ ਹੋਵੇ ਚਾਹੇ ਨਾ, ਉਹਨਾਂ ਨੂੰ ਇੰਨਾ ਜ਼ਰੂਰ ਪਤਾ ਵੀ ਮੋਦੀ ਸਾਡੇ ਤੋਂ ਪੰਜਾਬ ਖੋਹ ਰਿਹਾ। ਇੰਨੀ ਕੁ ਗੱਲ ਉਹਨਾਂ ਨੂੰ ਯਾਰ, ਮੋਦੀ ਸਾਡੇ ਕੋਲ ਪੰਜਾਬ ਖੋਹ ਰਿਹਾ। ਉਹ ਬਾਕੀ ਗੱਲਾਂ ਅਗਲੇ ਬਚਨ ਹਰੇਕ ਦੇ ਭਾਜੀ ਆਉਂਦੀ ਆ, ਹਾਂ ਆਉਂਦੀ ਆ ਭਾਜੀ।
ਇਹ ਮਤਲਬ ਮਨ 'ਚ ਜਿਹੜੀ ਗੱਲ ਦਿਲ 'ਚ ਘਰ ਕਰ ਰਹੀ ਹੈ।
ਉਹ ਕਹਿੰਦੇ ਵੀ ਯਾਰ ਜਿਹੜਾ ਆਰ ਐਸ ਐਸ ਵਾਲੇ ਆ, ਮੋਦੀ ਆ, ਇਹ ਸਾਡੇ ਕੋਲ ਸਾਡਾ ਪੰਜਾਬ ਖੋਹ ਰਹੇ ਆ। ਹਲੇ ਉਹਨਾਂ ਨੂੰ ਡੀਪਲੀ ਭਾਵੇਂ ਕੁਛ ਪਤਾ ਨਾ ਹੋਵੇ, ਪਰ ਉਹ ਇਹ ਚੀਜ਼ ਨੂੰ ਸਮਝਦੇ ਆ ਕਿ ਭਾਈ ਮੋਦੀ ਸਾਡੇ ਕੋਲ ਪੰਜਾਬ ਖੋਹ ਰਿਹਾ। ਇਹਦੇ ਕਰਕੇ ਸਾਡੀ ਪੀੜ੍ਹੀ ਵੀ ਜਾਗਰੂਕ ਆ ਭਾਜੀ, ਸਾਡੇ ਬਜ਼ੁਰਗ ਵੀ। ਸਾਡਾ ਬਹੁਤ ਵਧੀਆ ਲੱਗਾ ਇੱਥੇ ਆ ਕੇ। ਤੇ
ਅੱਛਾ, ਜਿਵੇਂ ਤੁਸੀਂ ਮਿਲੇ ਹੋ, ਦੋ ਚਾਰ ਮੈਨੂੰ ਭਰਾ ਹੋਰ ਮਿਲੇ ਆ, ਜੇ ਪਤਾ ਉਹ ਪੰਜ ਸੱਤ ਭਰਾ ਹੋਰ ਮਿਲੇ ਹੋਣਗੇ, ਲੇਕਿਨ ਆਪਣੇ ਏਰੀਏ 'ਚੋਂ, ਆਪਣੇ ਡਿਸਟ੍ਰਿਕਟ 'ਚੋਂ ਦੇਖੋ ਬੱਬਰਾਂ ਦੀ ਧਰਤੀ ਹੈ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਧਰਤੀ ਹੈ, ਤੇ ਇੱਥੇ ਆਮਦ ਮੈਨੂੰ ਉਨੀ ਨਹੀਂ ਨਜ਼ਰ ਆਈ।
ਹਾਂਜੀ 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 ਬਿਲਕੁਲ ਬਿਲਕੁਲ ਭਾਜੀ, ਭਗਤ ਸਿੰਘ ਦੀ ਧਰਤੀ। ਹਾਂਜੀ
ਕੀ ਕਹੋਗੇ ਜਿਹੜੇ ਭੈਣ ਭਰਾ ਦੇਖ ਰਹੇ ਆ?
ਭਾਜੀ, ਮੈਂ ਇੱਕ ਤਾਂ ਤੁਸੀਂ ਦੇਖਿਆ ਹੋਣਾ ਬਾਹਰ ਬੜੇ ਰੋਕਿਆ, ਆਉਣ ਨਹੀਂ ਦਿੰਦੇ ਸੀ ਪਹਿਲਾਂ ਸਵੇਰੇ ਤਾਂ ਕਹਿੰਦੇ ਆਉਣ ਨਹੀਂ ਦਿੰਦੇ ਸੀ, ਬਹੁਤ ਕੁੱਟਿਆ ਭਾਜੀ, ਕੁੜੀਆਂ ਨੇ ਵੀ ਕਹਿੰਦੇ ਕੁੱਟਮਾਰ ਕੀਤੀ ਆ ਪ੍ਰਸ਼ਾਸਨ ਨੇ ਇੱਥੇ ਦੇ ਨੇ।
ਡੰਡਾ ਪਰੇਡ ਵੀ ਹੋਈ ਹੈ,
ਬਹੁਤ ਮਾੜੀ ਗੱਲ ਆ ਜਿਹੜੇ ਜਾਣੀ ਸਰਕਾਰ ਮੌਜੂਦਾ ਸਰ।
ਤੇ ਪੰਜਾਬ ਸਰਕਾਰ ਕੀ ਰੋਕ ਨਹੀਂ ਸਕਦੀ?
ਨਹੀਂ ਨਹੀਂ ਪੰਜਾਬ
ਸਾਡੀ ਢਾਲ ਬਣ ਕੇ ਆਪ ਆਉਂਦੀ ਨਹੀਂ। ਮੰਨਦਾ ਕਿ ਚੰਡੀਗੜ੍ਹ ਜਿਹੜੀ ਚੰਡੀਗੜ੍ਹ ਪ੍ਰਸ਼ਾਸਨ ਹੈ ਉਹਨਾਂ ਨੇ ਡੰਡਾ ਚਲਾਇਆ, ਡੰਡਾ ਤੰਤਰ ਚਲਾਇਆ, ਪਰ ਪੰਜਾਬ ਸਰਕਾਰ ਕੀ ਇਹਨਾਂ ਨੌਜਵਾਨਾਂ ਦੀ, ਵਿਦਿਆਰਥੀਆਂ ਦੀ ਢਾਲ ਬਣ ਕੇ ਆ ਨਹੀਂ ਸਕਦੀ?
ਹਾਂਜੀ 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 ਭਾਜੀ, ਅਸੀਂ ਜਦੋਂ ਗੇਟ ਤੋਂ ਤੁਰੇ ਆ ਨਾ, ਮੇਰੇ ਖਿਆਲ ਦਸ ਪੰਦਰਾਂ ਕੁ ਜਾਣਿਆਂ ਦੇ ਮੂੰਹੋਂ ਇਹੀ ਨਿਕਲਿਆ ਕਿ ਪੰਜਾਬ ਸਰਕਾਰ ਤਾਂ ਮੋਦੀ ਦੇ ਨਾਲ ਹੀ ਚੱਲ ਰਹੀ ਆ, ਹਨਾ। ਵੀ ਜੇ ਪੰਜਾਬ ਸਰਕਾਰ ਨੇ ਸਾਡਾ ਕੁਝ ਸੋਚਣਾ ਹੁੰਦਾ ਤਾਂ ਅੱਜ ਆਹ ਨੌਬਤ ਨਹੀਂ ਆਉਣੀ ਸੀ ਨਾ।
ਮੈਂ ਚਾਹੁੰਦਾ ਇੱਕ ਵਾਰੀ ਆਪਾਂ ਪਿੱਛੇ ਘੁੰਮ ਕੇ ਦਿਖਾ ਦਈਏ।
ਹਾਂਜੀ ਹਾਂਜੀ
ਅੱਜ ਪ੍ਰਭਰਾਜ ਆ ਤਕਰੀਬਨ ਇੱਕ ਵੱਜ ਚੁੱਕਾ ਹੈ ਜੀ, ਔਰ ਇੱਥੇ ਨੌ ਵਜੇ ਦੇ ਲੋਕ ਇਕੱਠੇ ਹੋਣਾ ਸ਼ੁਰੂ ਹੋ ਗਏ ਸੀ, ਤਾਂ ਆ ਤੁਸੀਂ ਦੇਖੋ ਇੱਕ ਵਜੇ ਵੀ ਹੁੰਮ ਹੁਮਾ ਕੇ ਲੋਕ ਪਹੁੰਚ ਰਹੇ, ਔਰ ਲੀਡਰ ਸਿਆਸਤਦਾਨ ਮਜਬੂਰ ਹੋ ਗਏ ਹੁਣ।
ਪਹੁੰਚ ਰਹੇ ਆ, ਮਜਬੂਰ ਹੋਏ ਆ ਭਾਜੀ ਬਿਲਕੁਲ। ਜਿੱਦਾਂ ਇਕੱਠ ਦੇਖ ਰਹੇ ਆ ਤੁਸੀਂ, ਪ੍ਰਸ਼ਾਸਨ ਆਪ ਦੇਖ ਲਓ ਉੱਥੇ ਖੜਾ ਚੁੱਪ ਚਪੀਤੇ ਖੜਾ। ਹੁਣ ਜਿਹੜੇ ਸਵੇਰੇ ਡਾਂਗਾ ਮਾਰਨ ਨੂੰ ਤਿਆਰ ਖੜੇ ਸੀ ਨਾ, ਉਹ ਚੁੱਪ ਚਪੀਤੇ ਖੜੇ ਹੋਏ ਆ ਹੁਣ। ਚਲੋ ਅਸੀਂ ਇਹੀ ਕਹਿੰਦੇ ਆ ਵੀ ਵੱਧ ਤੋਂ ਵੱਧ ਜਿੰਨੇ ਵੀ ਆ ਪੰਜਾਬ ਦੇ ਭਰਾ ਜਿਹੜੇ ਜਿਨ੍ਹਾਂ ਨੂੰ ਪੰਜਾਬ ਪ੍ਰਤੀ ਦਰਦ ਹੈਗਾ, ਉਹ ਇੱਥੇ ਜ਼ਰੂਰ ਆਉਣ ਤੇ ਆਪਣੀ ਯੂਨੀਵਰਸਿਟੀ ਨੂੰ ਅਸੀਂ ਬਚਾਇਆ ਜਾਵੇ, ਇਹਦੇ ਲਈ ਅਸੀਂ ਸਾਦੇ ਹਾਂ ਭਾਜੀ।
ਇੱਕ ਲਾਸਟ ਸਵਾਲ, ਇਹ ਯੂਨੀਵਰਸਿਟੀ ਤਾਂ ਪੰਜਾਬ ਦੀ ਹੈ, ਚੰਡੀਗੜ੍ਹ ਵੀ ਪੰਜਾਬ ਦਾ, Nawanshahr, ਬੰਗਾ, ਬਲਾਚੌਰ, ਗੜ੍ਹਸ਼ੰਕਰ ਦੀ ਇਹ ਗੱਲ ਕਰੀਏ, ਉੱਥੇ ਕੀ ਕਮੀਆਂ ਨਜ਼ਰ ਆਉਂਦੀਆਂ ਤੇ ਲੋਕਾਂ ਨੂੰ ਏਕਾ ਦਿਖਾ ਕੇ ਰਲ ਕੇ ਕੀ ਕਰਨਾ ਚਾਹੀਦਾ?
ਹਾਂਜੀ ਭਾਜੀ, ਪੰਜਾਬ ਦਾ। ਹਾਂਜੀ ਹਾਂਜੀ ਭਾਜੀ, ਸਾਡੇ ਏਰੀਏ ਦੇ ਵਿੱਚ ਤਾਂ ਬਹੁਤ ਕਮੀਆਂ ਆ, ਜੇ ਗਿਣਾਉਣ ਤੇ ਆਈਏ ਤਾਂ ਫਿਰ ਤਾਂ ਮੇਰੇ ਹਿਸਾਬ ਨਾਲ ਬਹੁਤ ਸਮਾਂ ਲੰਘ ਜੂਗਾ ਨਾ। ਪਰ ਸਾਡੇ ਲੋਕਾਂ ਨੂੰ ਇਹ ਆ ਜੋ ਭਾਈਚਾਰਾ ਬਣਾ ਕੇ ਰੱਖੋ ਪਹਿਲੀ ਗੱਲ ਤਾਂ ਨਾ, ਫਿਰ ਜੋ ਪਾਰਟੀ 'ਚ ਹਾਂ, ਪਹਿਲਾਂ ਤੁਸੀਂ ਆਪਣੇ ਮਨ 'ਚ ਇਹ ਰੱਖੋ ਵੀ ਅਸੀਂ ਪੰਜਾਬ ਦੇ ਹਾਂ, ਵੀ ਅਸੀਂ ਆਪਣੇ ਪੰਜਾਬ ਲਈ ਕੁਝ ਕਰਨਾ ਹੈ, ਹਨਾ।
ਪਾਰਟੀਆਂ 'ਚ ਨਾ ਵੰਡ ਹੋਵੇ।
ਪਾਰਟੀ ਲੈਵਲ ਛੱਡ ਕੇ ਭਾਜੀ ਸਾਰਾ ਕੁਝ, ਇਹ ਸੋਚੋ ਵੀ ਅਸੀਂ ਪੰਜਾਬ ਲਈ ਕਰਨਾ, ਜੋ ਕਰਨਾ ਪੰਜਾਬ ਲਈ ਕਰਨਾ ਭਾਜੀ।
ਚਲੋ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, ਔਰ ਬੜੀ ਖੁਸ਼ੀ ਹੋਈ, ਬਹੁਤ ਮਾਣ ਮਹਿਸੂਸ ਹੁੰਦਾ ਕਿ ਤੁਸੀਂ ਆਪਣੇ ਬੇਟੇ ਨੂੰ ਲੈ ਕੇ।
ਠੀਕ ਹੈ ਬਸ ਭਾਜੀ, ਬਹੁਤ ਖੁਸ਼ ਹਾਂ ਬਹੁਤ ਭਾਜੀ ਮਾਣ ਤੁਹਾਡੇ ਨੂੰ ਮਿਲ ਕੇ ਭਾਜੀ। ਆ ਮੇਰਾ ਬੇਟਾ ਤੁਹਾਨੂੰ ਦੂਰੋਂ ਪਛਾਣ ਕੇ ਕਹਿੰਦਾ ਵੀ ਭਾਈ ਖੜੇ ਆ, ਆਪਾਂ ਮਿਲਣਾ ਬਾਈ ਨੂੰ ਜ਼ਰੂਰ ਆ। ਮੈਂ ਕਿਹਾ ਜ਼ਰੂਰ ਮਿਲਾਂਗੇ, ਭਰਾ ਆ ਆਪਣਾ ਗੁਆਂਢੀ, ਤੇ ਤੁਹਾਨੂੰ ਤਾਂ ਉੱਦਾਂ ਵੀ ਦੇਖਦੇ ਰਹਿੰਦੇ ਹਾਂ ਅਸੀਂ, ਠੀਕ ਹੈ ਨਾ। ਤੁਹਾਡਾ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਸੀ ਤੇ ਤੁਹਾਡੇ ਦੇਖਦੇ ਰਹੇ ਜਦੋਂ ਤੁਸੀਂ ਇੰਗਲੈਂਡ ਗਏ ਸੀ, ਉਦੋਂ ਵੀ ਚੇਤਾ ਤੁਹਾਨੂੰ ਹੁਣ ਇੰਗਲੈਂਡ ਗਏ ਸੀ ਤੁਸੀਂ ਇੱਕ ਵਾਰੀ ਫੇਰੀ ਤੇ, ਉਹ ਵੀ ਤੁਹਾਡੇ ਸਾਰੇ ਲਗਾਤਾਰ ਕੰਟੀਨਿਊ ਦੇਖਦੇ ਰਹੀਦਾ। ਬਹੁਤ ਵਧੀਆ ਕੰਮ ਕਰ ਰਹੇ ਹੋ ਭਾਜੀ ਤੁਸੀਂ।
ਪਰਿਵਾਰ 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 ਹੈ ਸਾਡਾ। ਤੇ ਲਾਸਟ ਆਪਾਂ ਜਾਂਦੇ ਤੇ ਫਿਰ ਕਹਿਣਾ ਕਿ ਖਿੜਿਆ ਫੁੱਲ ਗੁਲਾਬ ਦਾ ਤੇ ਚੰਡੀ
ਯੂਨੀਵਰਸਿਟੀ ਚੰਡੀਗੜ੍ਹ ਪੰਜਾਬ ਦਾ,
ਯੂਨੀਵਰਸਿਟੀ ਚੰਡੀਗੜ੍ਹ ਪੰਜਾਬ ਦਾ
ਮਿੱਠੀ ਤੋਂ ਰਵਾਬ ਦੀ ਯੂਨੀਵਰਸਿਟੀ ਪੰਜਾਬ।
ਪੰਜਾਬ ਦੀ।
ਪੰਜਾਬ ਦੀ।
ਵਾਹ ਜੀ ਵਾਹ, ਬਹੁਤ ਧੰਨਵਾਦ ਵੀਰੇ, ਧੰਨਵਾਦ।
ਠੀਕ ਹੈ ਜੀ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਠੀਕ ਆ ਭਾਜੀ।